अपना नेता चुन के उन्होंने भेजा, बेटा बनाकर भेजा, इसलिए उन लोगों ने फैसला लिया कि तुम इस्तीफा वापस।
ਸ਼ੀਤਲ ਜੀ, ਹੁਣ ਤੁਹਾਡੀ ਸੈਕਟਰੀ ਸਾਹਿਬ ਨਾਲ ਮੁਲਾਕਾਤ ਹੋਈ ਜਾਂ ਪੀਏ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਉਹਨਾਂ?
ਉਹਨਾਂ ਨੇ ਰਿਸੀਵ ਕਰ ਲਿਆ ਮੇਰਾ, ਜਿਹੜੀ ਮੇਰੀ ਅਸਤੀਫਾ ਲੈਣ ਦੀ ਜਿਹੜੀ ਮੇਰੀ ਲੈਟਰ ਸੀ, ਉਹ ਰਿਸੀਵ ਕਰ ਲਈ ਹੈ।
ਸਰ, ਥੋੜਾ ਲੋਗੋ ਨੀਚੇ ਕਰ ਲਓ ਸਾਰੇ।
ਨੰਬਰ ਪਵਾ ਕੇ ਟਾਈਮ ਪਵਾ ਲਿਆ ਉਹਨਾਂ ਕੋਲ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਰਿਸੀਵ ਕੀਤੀ ਉਹਨਾਂ ਨੇ। ਇਸ ਤੋਂ ਜਿਹੜਾ ਮੈਂ ਦੁਬਾਰਾ ਫਿਰ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਆਊਂਗਾ ਗਿਆਰਾਂ ਤਰੀਕ ਗਿਆਰਾਂ ਵਜੇ ਦੁਬਾਰਾ ਬੁਲਾਇਆ ਮੈਨੂੰ।
ਤੇ ਭਾਜੀ, ਕੀ ਅੱਜ ਕੱਲ੍ਹ ਤੁਸੀਂ ਜਿਹੜਾ ਅਸਤੀਫਾ ਦਿੱਤਾ ਹੈਗਾ, ਕੀ ਹੁਣ ਪਾਰਟੀ 'ਚ ਹੈਗੇ ਆ ਕਿ ਕਿੱਧਰ ਜਾ ਰਹੇ ਹੋ?
ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰਨੀ, ਮੈਂ ਸਿਰਫ ਤੇ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਹੈ, ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ ਤਿੰਨ ਤਰੀਕ ਤੇ ਜਿਹੜਾ ਗਿਆਰਾਂ ਵਜੇ ਬੁਲਾਇਆ ਸੀ, ਮੈਂ ਉੱਥੇ ਹੀ ਜਵਾਬ ਦਵਾਂਗਾ।
ਹਲਕੇ ਦੇ ਲੋਕਾਂ ਨੇ ਕੀ ਕਿਹਾ ਜੀ?
ਉਹਨਾਂ ਹਲਕੇ ਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਤੈਨੂੰ ਪਾਈ ਸੀ, ਅਸੀਂ ਤੈਨੂੰ ਐਮਐਲਏ ਬਣਾਇਆ ਸੀ, ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਮੇਂ ਹੈ, ਜਿਹੜਾ ਪਾ ਜਿਹੜੇ ਸਾਡੇ ਹਲਕੇ ਦੀ ਜਿਹੜੀ ਨ- ਨੁਹਾਰ ਹੈ, ਉਹ ਸਮੇਂ 'ਚ ਰਹਿ ਕੇ ਬਦਲੇ। ਮੈਂ ਬਦਲਾਂਗਾ।
ਜੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਦੇ ਆ ਤਾਂ ਤੁਸੀਂ ਕਿੱਦਾਂ ਦੇਖੋਗੇ?
ਜੇ ਕੋਈ ਕਾਰਵਾਈ ਕਰੇਗਾ ਕਿ ਹਾਈ ਕੋਰਟ ਹੈ।